ਅੱਜ ਅਸੀਂ ਗੱਲ ਕਰਾਂਗੇ ਪੰਜ ਅਜਿਹੇ ਫੂਡ ਬਾਰੇ ਜਿਨ੍ਹਾਂ ਨੂੰ ਕਦੇ ਵੀ ਦੁਬਾਰਾ ਗਰਮ ਕਰਕੇ ਨਹੀਂ ਖਾਣਾ ਚਾਹੀਦਾ। ਸਭ ਤੋਂ ਪਹਿਲਾਂ ਰਾਈਸ। ਜਦ ਤੁਸੀਂ ਚੌਲ ਰੂਮ ਟੈਂਪਰੇਚਰ 'ਚ ਰੱਖਦੇ ਹੋ ਤਾਂ ਇਸ ਨਾਲ ਚੌਲ ਬਹੁਤ ਸਾਰੇ ਬੈਕਟੀਰੀਆ ਪੈਦਾ ਕਰ ਲੈਂਦੇ ਨੇ। ਦੁਬਾਰਾ ਗਰਮ ਕਰਨ ਤੇ ਇਹ ਬੈਕਟੀਰੀਆ ਮਰਦੇ ਨਹੀਂ ਨੇ। ਇਸ ਨਾਲ ਚੌਲਾਂ ਨੂੰ ਕਦੇ ਵੀ ਗਰਮ ਦੁਬਾਰਾ ਕਰਕੇ ਬੇਹਾ ਨਹੀਂ ਖਾਣਾ ਚਾਹੀਦਾ। ਦੂਸਰਾ ਹੈ ਤੇਲ। ਇੱਕ ਵਾਰ ਯੂਜ਼ ਕੀਤੇ ਹੋਏ ਤੇਲ ਨੂੰ ਦੁਬਾਰਾ ਯੂਜ਼ ਨਹੀਂ ਕਰਨਾ ਚਾਹੀਦਾ। ਜੇਕਰ ਤੇਲ ਨੂੰ ਦੁਬਾਰਾ ਗਰਮ ਕੀਤਾ ਜਾਵੇ ਤਾਂ ਇਸ ਵਿੱਚ ਟਰਾਂਸ ਫੈਟ ਵੱਧ ਹੋ ਜਾਣਗੇ ਤੇ ਇਹ ਫੈਟਸ ਦਿਲ ਦੇ ਕੋਲੇਸਟ੍ਰੋਲ ਲਈ ਹਾਨੀਕਾਰਕ ਹੁੰਦੇ ਹਨ। ਤੀਸਰਾ ਹੈ ਮਸ਼ਰੂਮ। ਮਸ਼ਰੂਮ 'ਚ ਪ੍ਰੋਟੀਨ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ। ਜੇਕਰ ਇਸ ਨੂੰ ਵਾਰ-ਵਾਰ ਗਰਮ ਕੀਤਾ ਜਾਵੇ ਤਾਂ ਇਹ ਡਿਗਰੇਡ ਹੋ ਸਕਦੇ ਨੇ ਤੇ ਜਿਸ ਦੇ ਚਲਦੇ ਤੁਹਾਨੂੰ ਪਾਚਨ ਸੰਬੰਧਿਤ ਸਮੱਸਿਆਵਾਂ ਹੋ ਸਕਦੀਆਂ ਨੇ। ਚੌਥਾ ਹੈ ਚਿਕਨ। ਚਿਕਨ ਨੂੰ ਵੀ ਇੱਕ ਵਾਰ ਬਣਾਉਣ ਤੋਂ ਬਾਅਦ ਦੁਬਾਰਾ ਗਰਮ ਨਹੀਂ ਕਰਨਾ ਚਾਹੀਦਾ। ਇਸ ਦੇ ਪ੍ਰੋਟੀਨ ਦਾ ਸਟਰਕਚਰ ਬਦਲ ਜਾਂਦਾ ਹੈ, ਜਿਸ ਨਾਲ ਤੁਹਾਨੂੰ ਪਾਚਨ 'ਚ ਦਿੱਕਤ ਆ ਸਕਦੀ ਹੈ। ਪੰਜਵੇਂ ਦੀ ਗੱਲ ਕੀਤੀ ਜਾਵੇ ਤਾਂ ਇਹ ਹੈ ਅੰਡੇ। ਅੰਡਿਆਂ ਨੂੰ ਵੀ ਇੱਕ ਵਾਰ ਬੋਇਲ ਕਰਕੇ ਹੀ ਖਾਣਾ ਚਾਹੀਦਾ ਹੈ ਜਾਂ ਇਸ ਦਾ ਤੁਸੀਂ ਕੁਝ ਹੋਰ ਬਣਾ ਰਹੇ ਹੋ ਤਾਂ ਫਿਰ ਉਸ ਨੂੰ ਵੀ ਇੱਕ ਵਾਰ ਹੀ ਖਾ ਲੈਣਾ ਚਾਹੀਦਾ ਹੈ। ਦੁਬਾਰਾ ਗਰਮ ਕਰਨ ਨਾਲ ਇਸ ਦੇ ਵਿੱਚ ਮੌਜੂਦ ਪ੍ਰੋਟੀਨ ਸਿਹਤ ਲਈ ਸਹੀ ਨਹੀਂ ਹੁੰਦੇ। ਯਾਦ ਰੱਖੋ, ਇਹਨਾਂ ਚੀਜ਼ਾਂ ਨੂੰ ਦੁਬਾਰਾ ਤੁਸੀਂ ਗਰਮ ਕਰਕੇ ਨਹੀਂ ਖਾਣਾ। ਹੋਰ ਅਪਡੇਟਸ ਲਈ ਜੁੜੇ ਰਹੋ Daily Health ਦੇ ਨਾਲ। ਅੱਜ ਅਸੀਂ ਗੱਲ ਕਰਾਂਗੇ ਪੰਜ ਅਜਿਹੇ ਫੂਡ ਬਾਰੇ ਜਿਨ੍ਹਾਂ ਨੂੰ ਕਦੇ ਵੀ ਦੁਬਾਰਾ ਗਰਮ ਕਰਕੇ ਨਹੀਂ ਖਾਣਾ ਚਾਹੀਦਾ। ਸਭ ਤੋਂ ਪਹਿਲਾਂ ਰਾਈਸ। ਜਦ ਤੁਸੀਂ ਚੌਲ ਰੂਮ ਟੈਂਪਰੇਚਰ 'ਚ ਰੱਖਦੇ ਹੋ ਤਾਂ ਇਸ ਨਾਲ ਚੌਲ ਬਹੁਤ ਸਾਰੇ ਬੈਕਟੀਰੀਆ ਪੈਦਾ ਕਰ ਲੈਂਦੇ ਨੇ। ਦੁਬਾਰਾ ਗਰਮ ਕਰਨ ਤੇ ਇਹ ਬੈਕਟੀਰੀਆ ਮਰਦੇ ਨਹੀਂ ਨੇ। ਇਸ ਨਾਲ ਚੌਲਾਂ ਨੂੰ ਕਦੇ ਵੀ ਗਰਮ ਦੁਬਾਰਾ ਕਰਕੇ ਬੇਹਾ ਨਹੀਂ ਖਾਣਾ ਚਾਹੀਦਾ। ਦੂਸਰਾ ਹੈ ਤੇਲ। ਇੱਕ ਵਾਰ ਯੂਜ਼ ਕੀਤੇ ਹੋਏ ਤੇਲ ਨੂੰ ਦੁਬਾਰਾ ਯੂਜ਼ ਨਹੀਂ ਕਰਨਾ ਚਾਹੀਦਾ। ਜੇਕਰ ਤੇਲ ਨੂੰ ਦੁਬਾਰਾ ਗਰਮ ਕੀਤਾ ਜਾਵੇ ਤਾਂ ਇਸ ਵਿੱਚ ਟਰਾਂਸ ਫੈਟ ਵੱਧ ਹੋ ਜਾਣਗੇ ਤੇ ਇਹ ਫੈਟਸ ਦਿਲ ਦੇ ਕੋਲੇਸਟ੍ਰੋਲ ਲਈ ਹਾਨੀਕਾਰਕ ਹੁੰਦੇ ਹਨ। ਤੀਸਰਾ ਹੈ ਮਸ਼ਰੂਮ। ਮਸ਼ਰੂਮ 'ਚ ਪ੍ਰੋਟੀਨ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ। ਜੇਕਰ ਇਸ ਨੂੰ ਵਾਰ-ਵਾਰ ਗਰਮ ਕੀਤਾ ਜਾਵੇ ਤਾਂ ਇਹ ਡਿਗਰੇਡ ਹੋ ਸਕਦੇ ਨੇ ਤੇ ਜਿਸ ਦੇ ਚਲਦੇ ਤੁਹਾਨੂੰ ਪਾਚਨ ਸੰਬੰਧਿਤ ਸਮੱਸਿਆਵਾਂ ਹੋ ਸਕਦੀਆਂ ਨੇ। ਚੌਥਾ ਹੈ ਚਿਕਨ। ਚਿਕਨ ਨੂੰ ਵੀ ਇੱਕ ਵਾਰ ਬਣਾਉਣ ਤੋਂ ਬਾਅਦ ਦੁਬਾਰਾ ਗਰਮ ਨਹੀਂ ਕਰਨਾ ਚਾਹੀਦਾ। ਇਸ ਦੇ ਪ੍ਰੋਟੀਨ ਦਾ ਸਟਰਕਚਰ ਬਦਲ ਜਾਂਦਾ ਹੈ, ਜਿਸ ਨਾਲ ਤੁਹਾਨੂੰ ਪਾਚਨ 'ਚ ਦਿੱਕਤ ਆ ਸਕਦੀ ਹੈ।
ਪੰਜਵੇਂ ਦੀ ਗੱਲ ਕੀਤੀ ਜਾਵੇ ਤਾਂ ਇਹ ਹੈ ਅੰਡੇ। ਅੰਡਿਆਂ ਨੂੰ ਵੀ ਇੱਕ ਵਾਰ ਬੋਇਲ ਕਰਕੇ ਹੀ ਖਾਣਾ ਚਾਹੀਦਾ ਹੈ ਜਾਂ ਇਸ ਦਾ ਤੁਸੀਂ ਕੁਝ ਹੋਰ ਬਣਾ ਰਹੇ ਹੋ ਤਾਂ ਫਿਰ ਉਸ ਨੂੰ ਵੀ ਇੱਕ ਵਾਰ ਹੀ ਖਾ ਲੈਣਾ ਚਾਹੀਦਾ ਹੈ। ਦੁਬਾਰਾ ਗਰਮ ਕਰਨ ਨਾਲ ਇਸ ਦੇ ਵਿੱਚ ਮੌਜੂਦ ਪ੍ਰੋਟੀਨ ਸਿਹਤ ਲਈ ਸਹੀ ਨਹੀਂ ਹੁੰਦੇ। ਯਾਦ ਰੱਖੋ, ਇਹਨਾਂ ਚੀਜ਼ਾਂ ਨੂੰ ਦੁਬਾਰਾ ਤੁਸੀਂ ਗਰਮ ਕਰਕੇ ਨਹੀਂ ਖਾਣਾ। ਹੋਰ ਅਪਡੇਟਸ ਲਈ ਜੁੜੇ ਰਹੋ Daily Health ਦੇ ਨਾਲ।